ਇਸ ਟਾਈਮ ਆਪਾਂ ਸ਼ਹੀਦ ਊਧਮ ਸਿੰਘ ਕਾਲਜ ਮੋਹਨਕੇ ਹਠਾੜ ਦੇ ਵਿੱਚ ਖੜ੍ਹੇ ਹਾਂ ਤੇ ਇੱਥੇ ਵਿਦਿਆਰਥੀਆਂ ਨੇ ਧਰਨਾ ਲਗਾਇਆ ਹੋਇਆ। ਇੱਥੇ ਆਪਾਂ ਵਿਦਿਆਰਥੀ ਆਗੂਆਂ ਨਾਲ ਗੱਲ ਵੀ ਕਰਾਂਗੇ, ਇਹ ਵਿਦਿਆਰਥੀਆਂ ਨੇ ਧਰਨਾ ਕਿਉਂ ਲਗਾਇਆ ਹੋਇਆ। ਤੁਸੀਂ ਦੇਖੋ, ਇਹ ਪੰਜਾਬ ਯੂਨੀਵਰਸਿਟੀ ਦਾ ਕਾਲਜ ਆ ਤੇ ਬਹੁਤ ਸਾਰੇ ਵਿਦਿਆਰਥੀ ਇੱਥੇ ਬੈਠੇ ਹੋਏ ਨੇ। ਪੰਜਾਬ ਸਟੂਡੈਂਟ ਯੂਨੀਅਨ ਦੇ ਧੀਰਜ ਕੁਮਾਰ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਆ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਜੀ, ਕੇਂਦਰ ਸਰਕਾਰ ਦੀ scheme post matric scholarship scheme 1998 ਦੀ ਲਾਗੂ ਹੋਈ ਆ, ਜਿਹਦੇ ਤਹਿਤ ਇਹ ਕਿਹਾ ਗਿਆ ਕਿ ਐਸਸੀ ਵਿਦਿਆਰਥੀ ਬਿਨਾਂ ਫੀਸ ਤੋਂ ਕਾਲਜ ਵਿੱਚ, ਕਿਸੇ ਯੂਨੀਵਰਸਿਟੀ ਵਿੱਚ, ਭਾਵੇਂ ਉਹ ਸਰਕਾਰੀ ਭਾਵੇਂ ਪ੍ਰਾਈਵੇਟ, ਪੜ੍ਹ ਸਕੂਗਾ। ਪਰ ਉਹ ਪਿਛਲੇ ਸਮਿਆਂ ਤੋਂ ਇਹ ਦੇਖਣ ਵਿੱਚ ਆਇਆ ਕਿ ਬਹੁਤ ਸਾਰੀਆਂ ਯੂਨੀਵਰਸਿਟੀਆਂ, ਬਹੁਤ ਸਾਰੇ ਕਾਲਜ ਉਸ ਸਕੀਮ ਨੂੰ ਫੋਲੋ ਨਹੀਂ ਕਰਦੇ ਗੇ। ਸਰਕਾਰ ਨੇ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਾ, ਜਿਹਦੇ ਚੋਂ ਲਗਭਗ ਪ੍ਰਾਈਵੇਟ ਕਾਲਜ ਐਸਸੀ ਵਿਦਿਆਰਥੀਆਂ ਤੋਂ ਪਹਿਲਾਂ ਫੀਸ ਲੈ ਲੈਂਦੇ ਆ, ਸਕਾਲਰਸ਼ਿਪ ਆਵੇ ਨਾ ਆਵੇ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਇਸੇ ਤਹਿਤ ਹੀ ਪੰਜਾਬ ਦੇ ਸਰਕਾਰੀ ਕਾਲਜਾਂ ਨੇ ਵੀ ਇਹ ਜਿਹੜੀ ਜ਼ਿੰਮੇਵਾਰੀ ਤੋਂ ਭੱਜ ਚੁੱਕੇ ਆ। ਪਿਛਲੇ ਸਮਿਆਂ ਦੌਰਾਨ ਲਗਭਗ ਸਰਕਾਰੀ ਕਾਲਜਾਂ ਨੇ ਫੀਸ ਲੈਣੀ ਸ਼ੁਰੂ ਕਰਤੀ। ਕੁਝ ਕਾਲਜ ਬਚੇ ਹੋਏ ਸੀਗੇ, ਜਿਹਦੇ ਚੋਂ ਅਸੀਂ ਜਿਹੜੇ ਕਾਲਜ ਧਰਨਾ ਵੀ ਲਾਇਆ ਹੋਇਆ, ਇਸ ਕਾਲਜ ਦਾ ਵੀ ਉਹਦੇ ਵਿੱਚ ਨਾਂ ਸੀ ਕਿ ਇਹ ਯੂਨੀਵਰਸਿਟੀ ਜਾਂ ਕੇਂਦਰ ਦੀ ਉਹ ਹਦਾਇਤ ਮੰਨਦੀ ਸੀ ਜਿਹੜੀ ਇਹ ਕਹਿੰਦੀ ਹੈ ਕਿ ਐਸਸੀ ਵਿਦਿਆਰਥੀ ਨੂੰ ਬਿਨਾਂ ਫੀਸ ਲਏ ਪੜ੍ਹਾਇਆ ਜਾਣਾ ਚਾਹੀਦਾ। ਪਰ ਇਸ ਸਾਲ ਯੂਨੀਵਰਸਿਟੀ ਨੇ, ਪੰਜਾਬ ਯੂਨੀਵਰਸਿਟੀ ਹੈ ਜਿਹੜੀ ਚੰਡੀਗੜ੍ਹ ਦੀ, ਉਸਨੇ ਨੋਟੀਫਿਕੇਸ਼ਨ, ਇੱਕ ਚਿੱਠੀ ਕੱਢ ਦਿੱਤੀ ਕਿ ਅਸੀਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਨੂੰ ਨਹੀਂ ਮੰਨਦੇਗੇ, ਪੈਸੇ ਜਿਹੜੇ ਵਿਦਿਆਰਥੀ ਪਹਿਲਾਂ ਭਰੇ, ਸਕਾਲਰਸ਼ਿਪ ਆਵੇ ਨਾ ਆਵੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਤੁਸੀਂ ਦੇਖੋ ਕਿ ਕੇਂਦਰ ਦੀ ਸਕੀਮ ਹੈ, ਕੇਂਦਰ ਸਰਕਾਰ ਨੇ ਲਾਗੂ ਕੀਤੀ ਹੋਈ ਹੈ, ਚਿੱਠੀਆਂ ਕੱਢੀਆਂ ਹੋਈਆਂ ਸਾਰੀ ਯੂਨੀਵਰਸਿਟੀਆਂ ਨੂੰ। ਉਸ ਤੋਂ ਬਾਅਦ ਪੰਜਾਬ ਸਰਕਾਰ ਦੀਆਂ ਹਦਾਇਤਾਂ ਕਿ ਇਹ ਚਿੱਠੀ, ਇਸ ਸਕੀਮ ਨੂੰ ਲਾਗੂ ਕਰਵਾਇਆ ਜਾਣਾ ਚਾਹੀਦਾ। ਉਹ ਸਾਰੇ ਡੀਸੀ ਦਫ਼ਤਰਾਂ ਦੇ ਵਿੱਚ, ਸਾਰੇ ਕਾਲਜਾਂ ਦੇ ਵਿੱਚ, ਸਾਰੀ ਯੂਨੀਵਰਸਿਟੀਆਂ 'ਚੋਂ ਚਿੱਠੀਆਂ ਪਹੁੰਚੀਆਂ ਹੋਈਆਂ। ਉਹ ਚਿੱਠੀਆਂ ਦੇ ਬਾਵਜੂਦ ਇੱਕ ਯੂਨੀਵਰਸਿਟੀ ਇੱਕ ਚਿੱਠੀ ਕੱਢ ਦਿੰਦੀ ਹੈ, ਕਹਿੰਦੀ ਕਿ ਅਸੀਂ ਸਕੀਮ ਨੂੰ ਨਹੀਂ ਮੰਨਦੇਗੇ। ਕੀ ਇਸ ਤਰ੍ਹਾਂ ਪੋਸੀਬਲ ਹੈ ਕਿ ਕੇਂਦਰ ਦੀ ਬਣਾਈ ਸਕੀਮ ਨੂੰ ਕੋਈ ਯੂਨੀਵਰਸਿਟੀ ਰੱਦ ਕਰ ਸਕਦੀ ਹੈ ਜਾਂ ਕੋਈ ਕਾਲਜ ਆਪਦੇ ਪੱਧਰ ਤੇ ਰੱਦ ਕਰ ਸਕਦਾ? ਨਹੀਂ ਕਰ ਸਕਦਾ। ਪਰ ਉਹ ਜਿਹੜੀ ਰੱਦ ਕੀਤੀ ਗਈ ਗੈਰ ਕਾਨੂੰਨੀ ਤਰੀਕੇ ਨਾਲ। ਦੂਸਰੀ ਗੱਲ ਕਿ ਐਸਸੀ ਵਿਦਿਆਰਥੀ ਦਾ ਦਾਖਲਾ ਕਿਸੇ ਕਾਲਜ ਵਿੱਚ ਨਹੀਂ ਰੋਕਿਆ ਜਾ ਸਕਦਾਗਾ, ਪਰ ਇਹ ਕਾਲਜ ਨੇ ਰੋਕਿਆ ਹੋਇਆ। ਜਿਹੜਾ ਦਲਿਤ ਵਿਦਿਆਰਥੀ ਹੈ, ਜਿਹਨੇ ਬਹੁਤ ਲੜ ਕੇ ਜਿਹੜਾ ਪੜ੍ਹਨ ਦਾ ਅਧਿਕਾਰ ਲਿਆ ਹੈਗਾ, ਉਹਦਾ ਦਾਖਲਾ ਰੋਕਣਾ ਗੈਰ ਕਾਨੂੰਨੀ ਆ। ਉਹ ਐਸਸੀ ਐਸਟੀ ਐਕਟ ਤਹਿਤ ਪਰਚਾ ਦਰਜ ਹੋਣਾ ਚਾਹੀਦਾ ਸੀ। ਪਰ ਉਹ ਪ੍ਰਸ਼ਾਸਨ ਜਿਹੜਾ ਸਾਨੂੰ ਡਰਾਵੇ ਦੇ ਰਿਹਾ ਕਿ ਤੁਸੀਂ ਧਰਨਾ ਲਾਇਆ ਤਾਂ ਤੁਹਾਡੇ ਤੇ ਪਰਚਾ ਦਰਜ ਹੋਊਗਾ। ਉਹ ਜਿਹੜੀ ਸਕੀਮ ਲਾਗੂ ਕਰਵਾਉਣ ਲਈ ਪ੍ਰਸ਼ਾਸਨ ਅੱਗੇ ਨਹੀਂ ਆਇਆਗਾ। ਅਸੀਂ ਪਿਛਲੇ ਸਮਿਆਂ ਤੋਂ ਐਸਡੀਐਮ ਨੂੰ ਮਿਲੇ ਆ, ਪ੍ਰਿੰਸੀਪਲ ਨੂੰ ਮਿਲੇ। ਐਸਡੀਐਮ ਸਾਹਿਬ ਦਾ ਕਹਿਣਾ ਸੀ 2 ਦਿਨ ਦੇ ਦਿਓ, ਅਸੀਂ 2 ਦਿਨ ਦਿੱਤੇ ਆ। ਅੱਜ ਉਹ ਐਸਡੀਐਮ ਸਾਹਿਬ ਕਹਿੰਦੇ ਮੇਰੇ ਕੋਲ ਟਾਈਮ ਨਹੀਂ ਹੈ ਆਉਣ ਲਈ। ਅਸੀਂ ਘੁਬਾਇਆ ਸਾਹਿਬ ਨੂੰ ਮਿਲੇ ਜਿਹੜੇ ਐਮਪੀ ਆ। ਤੁਸੀਂ ਇਹ ਵੀ ਤਰਾਸਦੀ ਵੇਖੋ ਇਸ ਸਿਸਟਮ ਦੀ ਕਿ ਇਸ ਦੇਸ਼ ਦੇ ਵਿੱਚ ਸਭ ਤੋਂ ਜਿਹੜਾ ਮੇਨ ਮੈਂਬਰ ਜਿਹੜਾ ਐਮਪੀ ਆ, ਪਾਰਲੀਮੈਂਟ ਦਾ, ਉਹ ਸਾਡੇ ਇਲਾਕੇ ਦੇ ਵਿੱਚ ਰਿਜ਼ਰਵ ਸੀਟ ਹੋਣ ਕਰਕੇ ਦਲਿਤਾਂ ਦਾ ਐਮਪੀ ਆ, ਦਲਿਤ ਆ ਐਮਪੀ। ਈਵਨ ਕਿ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜਾ ਦਲਿਤਾਂ ਦਾ ਜਿਹੜੀ ਆਬਾਦੀ ਆ, ਉਹ ਇਸ ਇਲਾਕੇ ਦੀ ਆ ਜਿੱਥੇ ਸਭ ਤੋਂ ਵੱਧ ਦਲਿਤ ਰਹਿੰਦੇ ਆ। ਉੱਥੇ ਦਲਿਤ ਆਬਾਦੀ ਜ਼ਿਆਦਾ ਹੋਵੇ, ਐਮਪੀ ਦਲਿਤ ਹੋਵੇ, ਉੱਥੇ ਹੀ ਉਸੇ ਇਲਾਕੇ ਦੇ ਕਾਲਜ ਦੇ ਵਿੱਚ ਉਹ ਜਿਹੜੀ ਦਲਿਤਾਂ ਦੀ ਸਕੀਮ ਨਾ ਲਾਗੂ ਹੁੰਦੀ ਹੋਵੇ, ਤਾਂ ਇਹ ਤਰਾਸਦੀ ਇਸ ਸਿਸਟਮ ਦੀ ਆ। ਅਸੀਂ ਉਹਦੇ ਕੋਲ ਗਏ, ਅਸੀਂ ਉਹਨੂੰ ਦੱਸਣਾ ਚਾਹੁੰਦੇ ਕਿ ਬਈ ਆਹ ਕੁਛ ਹੋ ਰਿਹਾ, ਤਾਂ ਉਹ ਜਿਹੜੇ ਐਮਪੀ ਸਾਹਿਬ ਟਾਈਮ ਦੇ ਕੇ ਸਾਨੂੰ ਭੱਜ ਜਾਂਦੇ ਆ ਟਾਈਮ ਤੋਂ। ਤੇ ਅਸੀਂ ਫਿਰ ਉਹ ਕਹਿੰਦੇ ਆ ਕਿ 3 ਵਜੇ ਤੱਕ ਅਸੀਂ ਕਾਲਜ ਹੀ ਆ ਜਾਂਗੇ। ਅਸੀਂ 3-4 ਵਜੇ ਤੱਕ ਉਹਨਾਂ ਨੂੰ ਕਾਲਜ ਉਡੀਕਦੇ ਆ, ਕਾਲਜ ਉਹ ਆਉਂਦੇ ਨਹੀਂ ਗੇ। ਸਾਨੂੰ ਸਮਾਂ ਦੇ ਕੇ ਵਾਰ-ਵਾਰ ਸਾਰਾ ਦਿਨ ਖੱਜਲ ਕੀਤਾ ਉਹਨਾਂ ਨੇ ਤੇ ਫਿਰ ਉਹ ਮੰਗ ਪੱਤਰ ਵੀ ਨਹੀਂ ਫੜਿਆ। ਅਸੀਂ ਇੱਕ ਤਾਂ ਉਹ ਐਮਐਲਏ, ਐਮਪੀ ਜੋ ਵੀ ਹੈ ਇੱਥੇ, ਉਹ ਨਾ ਤਾਂ ਸਾਡੀ ਗੱਲ ਸੁਣਨਾ ਚਾਹੁੰਦੇ ਆ, ਨਾ ਕੋਈ ਇੱਥੇ ਪ੍ਰਸ਼ਾਸਨ ਕੋਈ ਸੁਣਨਾ ਚਾਹੁੰਦਾ। ਉਸ ਤੋਂ ਬਾਅਦ ਅਸੀਂ ਇਹ ਜਿਹੜਾ ਅੱਕ ਹਾਰ ਕੇ ਧਰਨੇ ਦੇ ਰੂਪ 'ਚ ਆਏ ਆ। ਅਸੀਂ ਨਹੀਂ ਚਾਹੁੰਦੇ ਕਿ ਪੜ੍ਹਾਈ ਖਰਾਬ ਹੋਵੇ ਸਾਡੀ। ਅਸੀਂ ਵੀ ਵਿਦਿਆਰਥੀਆਂ ਦੇ ਭਵਿੱਖ ਨੂੰ ਲੈ ਕੇ ਚਿੰਤਤ ਆ। ਅਸੀਂ ਵੀ ਚਿੰਤਤ ਆ ਕਿ ਸਾਡੀ ਜਿਹੜੀ ਪੜ੍ਹਾਈ ਪੂਰੀ ਹੋਵੇ, ਅਸੀਂ ਪੜ੍ਹਨਾ ਚਾਹੁੰਦੇ ਆ, ਪਰ ਸਾਨੂੰ ਪੜ੍ਹਨ ਤਾਂ ਹੀ ਹੋਊਗਾ ਜੇ ਸਾਡਾ ਦਾਖਲਾ ਹੋਊਗਾ।
ਹੁਣ ਜਿਹੜਾ ਕਾਲਜ ਪ੍ਰਸ਼ਾਸਨ ਆ ਜਾਂ ਕਾਲਜ ਮੈਨੇਜਮੈਂਟ ਆ, ਉਹ ਤੁਹਾਨੂੰ ਕੀ ਕਹਿ ਰਿਹਾ?
ਜੀ, ਕਾਲਜ ਪ੍ਰਸ਼ਾਸਨ ਯੂਨੀਵਰਸਿਟੀ ਦੀ ਉਹ ਚਿੱਠੀ ਸਾਡੇ ਸਾਹਮਣੇ ਰੱਖ ਦਿੰਦਾ ਕਿ ਸਾਨੂੰ ਯੂਨੀਵਰਸਿਟੀ ਵੱਲੋਂ ਹਦਾਇਤ ਹੈ ਕਿ ਫੀਸ ਲੈਣੀ ਹੀ ਲੈਣੀ ਹੈ। ਕਾਲਜ ਦੇ ਹੱਥ ਵੱਸ ਨਹੀਂ ਹੈ, ਕਿਉਂਕਿ ਇਹਨਾਂ ਨੂੰ ਉੱਪਰੋਂ ਚਿੱਠੀ ਆ ਗਈ। ਪਰ ਇਹਨਾਂ ਨੂੰ ਚਿੱਠੀ ਪੰਜਾਬ ਸਰਕਾਰ ਦੀ ਵੀ ਆਈ ਹੋਣੀ ਆ, ਕੇਂਦਰ ਦੀ ਵੀ ਆਈ ਹੋਣੀ ਆ, ਜਿਹਦੇ 'ਚ ਇਹ ਲਿਖਿਆ ਕਿ ਫੀਸ ਨਹੀਂ ਲੈਣੀ ਗੀ। ਪਰ ਇਹ ਆਪਦੀ ਜਿੱਦ ਤੇ ਅੜੇ, ਅਸੀਂ ਯੂਨੀਵਰਸਿਟੀ ਦਾ ਫੈਸਲਾ ਮੰਨਣਾ, ਤੇ ਯੂਨੀਵਰਸਿਟੀ ਆਪਦੀ ਜਿੱਦ ਤੇ ਅੜੀ, ਅਸੀਂ ਉਹ ਸਕੀਮ ਨਹੀਂ ਮੰਨਦੇਗੇ। ਇਹਦੇ ਵਿੱਚ ਸਾਡਾ ਜਿਹੜਾ ਰੌਲਾ, ਇਹ ਰੌਲਾ ਨਿਬੇੜ ਸਕਦਾ ਤਾਂ ਉਹ ਕੇਂਦਰ ਦੇ ਨੁਮਾਇੰਦੇ ਆ, ਕੇਂਦਰ ਸਰਕਾਰ ਦੇ ਨੁਮਾਇੰਦੇ ਬੈਠੇ ਜਿਹੜੇ, ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਬੈਠੇ ਆ, ਜਿਹਦੇ ਚੋਂ ਐਸਡੀਐਮ ਆ, ਡੀਸੀ ਆ, ਭਲਾਈ ਅਫਸਰ ਆ, ਕਿਉਂਕਿ ਜਿਹੜੀ ਸਕੀਮ ਹੈ ਲਾਗੂ ਕਰਾਉਣਾ ਇੱਥੋਂ ਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਆ। ਕੋਈ ਵੀ ਸਕੀਮ ਲਾਗੂ ਇੱਥੋਂ ਦੇ ਪ੍ਰਸ਼ਾਸਨ ਨੇ ਕਰਾਉਣੀ ਹੁੰਦੀ ਆ। ਅਸੀਂ ਇਹ ਮੰਗ ਕਰ ਰਹੇ ਹਾਂ ਇੱਥੋਂ ਦਾ ਪ੍ਰਸ਼ਾਸਨ ਉਹ ਸਕੀਮ ਨੂੰ ਲਾਗੂ ਕਰਵਾਵੇ। ਦੂਸਰੀ ਮੰਗ ਇਹ ਆ ਕਿ ਜਿਹੜੇ ਜਿਨ੍ਹਾਂ ਨੇ ਦਾਖਲਾ ਰੋਕਿਆ ਹੋਇਆ ਐਸਸੀ ਵਿਦਿਆਰਥੀਆਂ ਦਾ, ਭਾਵੇਂ ਉਹ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਆ, ਭਾਵੇਂ ਇੱਥੋਂ ਦਾ ਪ੍ਰਿੰਸੀਪਲ ਆ, ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਐਸਸੀ ਐਸਟੀ ਐਕਟ ਤਹਿਤ, ਕਿਉਂਕਿ ਇਹ ਜਿਹੜਾ ਦਲਿਤ ਵਿਦਿਆਰਥੀਆਂ ਨੂੰ ਪੜ੍ਹਾਈ ਤੋਂ ਵਾਂਝੇ ਕੀਤਾ ਹੈਗਾ, ਇਹ ਗੈਰ ਕਾਨੂੰਨੀ ਆ।
ਦੇਖੋ, ਇਹ ਮਾਮਲਾ ਜਿਹੜਾ ਚਿੰਤਾ ਤੇ ਗੰਭੀਰ ਆ। ਤੁਸੀਂ ਦੇਖੋ ਵੀ ਜਿਹੜੇ ਵਿਦਿਆਰਥੀ ਨੇ ਉਹ ਪਹਿਲਾਂ ਫੀਸਾਂ ਨਹੀਂ ਭਰ ਸਕਦੇ, ਕਿਉਂਕਿ ਇਹ ਜਿਹੜੇ ਵਿਦਿਆਰਥੀ ਨੇ ਇਹ ਗਰੀਬ ਪਰਿਵਾਰਾਂ ਦੇ ਵਿੱਚੋਂ ਆਉਂਦੇ ਨੇ। ਜੇਕਰ ਇਹਨਾਂ ਕੋਲੇ ਇੰਨਾ ਹੀ ਪੈਸਾ ਹੁੰਦਾ ਤੇ ਇਹ ਚੰਗੇ ਕਿਤੇ ਕਾਲਜਾਂ ਵਿੱਚ ਜਾ ਕੇ ਆਪਣੀਆਂ ਐਡਮਿਸ਼ਨਾਂ ਕਰਵਾ ਸਕਦੇ ਸੀ। ਹੁਣ ਜਿਹੜੇ ਵਿਦਿਆਰਥੀ ਆਗੂ ਨੇ ਉਹ ਕਹਿ ਰਹੇ ਨੇ ਕਿ ਜਿਹੜਾ ਪ੍ਰਸ਼ਾਸਨ ਆ ਕਾਲਜ ਵਾਲਾ, ਉਹ ਸਾਨੂੰ ਕਹਿ ਰਹੇ ਨੇ ਕਿ ਸਾਡੇ ਕੋਲ ਤਾਂ ਚਿੱਠੀ ਆਈ ਆ, ਅਸੀਂ ਤਾਂ ਉਸ ਚਿੱਠੀ ਨੂੰ ਲਾਗੂ ਕਰਨਾ। ਹੁਣ ਜੇ ਚਿੱਠੀ ਉਹ ਲਾਗੂ ਹੁੰਦੀ ਆ ਤੇ ਇਹ ਜਿਹੜੇ ਗਰੀਬ ਵਿਦਿਆਰਥੀ ਇੱਥੇ ਬੈਠੇ ਨੇ ਧਰਨਾ ਲਾ ਕੇ, ਇਹ ਕਦੇ ਵੀ ਪੜ੍ਹ ਨਹੀਂ ਸਕਦੇ, ਇਹਨਾਂ ਨੂੰ ਐਡਮਿਸ਼ਨ ਨਹੀਂ ਮਿਲ ਸਕਦੀ, ਇਹ ਪੜ੍ਹਾਈ ਤੋਂ ਵਾਂਝੇ ਰਹਿ ਜਾਣਗੇ। ਦੂਜੀ ਗੱਲ ਜਿਹੜੀ ਵਿਦਿਆਰਥੀ ਆਗੂ ਨੇ ਕੀਤੀ ਆ ਕਿ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਨੇ, ਜਿਹੜੇ ਐਮਪੀ ਨੇ, ਉਹਨਾਂ ਨੂੰ ਲੱਖਾਂ ਵੋਟਾਂ ਨਾਲ ਲੋਕਾਂ ਨੇ ਜਿਤਾਇਆ ਤੇ ਉਹਨੂੰ ਅਸੀਂ ਮਿਲਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਸਾਨੂੰ ਨਾਂਹ ਨੁੱਕਰ ਕਰ ਦਿੱਤੀ। ਸਾਡੇ ਨਾਲ ਟਾਈਮ ਰੱਖ ਕੇ ਉਹ ਇੱਥੇ ਨਹੀਂ ਪਹੁੰਚੇ। ਸਾਡੇ ਨਾਲ ਇਸ ਵਕਤ ਸ਼ਹੀਦ ਊਧਮ ਸਿੰਘ ਕਾਲਜ ਦੇ ਪ੍ਰਿੰਸੀਪਲ ਨੇ, ਜਿਨ੍ਹਾਂ ਦਾ ਨਾਮ ਡਾਕਟਰ ਸੁਨੀਲ ਖੋਸਲਾ ਹੈ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਪ੍ਰਿੰਸੀਪਲ ਸਾਹਿਬ, ਬਾਹਰ ਧਰਨਾ ਲੱਗਿਆ ਹੋਇਆ ਤੇ ਵਿਦਿਆਰਥੀ ਕਹਿ ਰਹੇ ਨੇ ਕਿ ਜਿਹੜਾ ਕਾਲਜ ਦਾ ਪ੍ਰਸ਼ਾਸਨ ਆ, ਕਾਲਜ ਮੈਨੇਜਮੈਂਟ ਆ, ਉਹ ਕਹਿ ਰਹੀ ਆ ਕਿ ਸਾਨੂੰ ਫੀਸਾਂ ਦਿਓ, ਪਹਿਲਾਂ ਫੀਸਾਂ ਦਿਓ ਤੇ ਫਿਰ ਅਸੀਂ ਤੁਹਾਨੂੰ ਦਾਖਲਾ ਦਿਆਂਗੇ। ਕੀ ਕਹਿਣਾ ਚਾਹੋਗੇ, ਕੀ ਪੱਖ ਆ ਤੁਹਾਡਾ?
ਉਹਨਾਂ ਦਾ ਜਿਹੜਾ ਇਹ ਵਰਸ਼ਨ ਆ ਕਿ ਫੀਸਾਂ ਦਿਓ ਤੇ ਅਸੀਂ ਐਡਮਿਸ਼ਨ ਦੇਵਾਂਗੇ, ਸਾਡਾ ਜਿਹੜਾ ਵੀ ਫੈਸਲਾ ਹੁੰਦਾ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਸਾਨੂੰ ਕਮਿਊਨੀਕੇਟ ਕੀਤਾ ਜਾਂਦਾ ਹੈ।
ਜੀ।
ਜਿਹੜਾ 2024-25 ਦਾ ਸੈਸ਼ਨ ਦੀਆਂ ਜਿਹੜੀਆਂ ਐਡਮਿਸ਼ਨਸ ਹੈ, ਸਾਨੂੰ ਆਰਡਰਸ ਇਹ ਆਏ ਹੈ ਕਿ 2024-25 ਚ ਜਿਹੜੀਆਂ ਐਡਮਿਸ਼ਨਸ ਹੈ ਫਾਰ the students ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਅੰਡਰ ਕਵਰਡ ਹੈ, ਉਹਨਾਂ ਤੋਂ ਫੀਸ ਲਈ ਜਾਏਗੀ ਔਰ ਜਿਹੜਾ ਉਹਨਾਂ ਦੀ ਫੀਸ ਹੈ ਫਿਰ DBT ਦੇ ਥਰੂ ਉਹਨਾਂ ਦੇ ਅਕਾਊਂਟ 'ਚ ਸਰਕਾਰ ਟ੍ਰਾਂਸਫਰ ਕਰਦੀ ਹੈ।
ਜੀ। ਜੀ।
ਇਸ ਫੈਸਲੇ ਦੀ ਕਾਪੀ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ।
ਪ੍ਰਿੰਸੀਪਲ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ, ਧੰਨਵਾਦ।
ਸਾਡੇ ਨਾਲ ਇਸ ਟਾਈਮ ਨੌਜਵਾਨ ਭਾਰਤ ਸਭਾ ਦੇ ਆਗੂ ਨੌ ਨਿਹਾਲ ਸਿੰਘ ਨੇ। ਬਾਈ ਜੀ, ਜਿਹੜਾ ਕਾਲਜ ਪ੍ਰਸ਼ਾਸਨ ਨੇ ਫੀਸਾਂ ਦੇ ਸੰਬੰਧੀ ਰੂਲ ਬਦਲਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸਲ ਦੇ ਵਿੱਚ ਜਿਹੜਾ ਯੂਨੀਵਰਸਿਟੀ ਵੱਲੋਂ ਇੱਕ ਚਿੱਠੀ ਕੱਢ ਦਿੱਤੀ ਗਈ ਆ ਕਿ ਐਸਸੀ ਵਿਦਿਆਰਥੀਆਂ ਤੋਂ ਜਿਹੜੀਆਂ ਪਹਿਲਾਂ ਫੀਸਾਂ ਭਰਾਈਆਂ ਜਾਣ ਤੇ ਫਿਰ ਉਹਨਾਂ ਦੇ ਨਾਮ ਆ ਜਿਹੜੇ ਉਹ ਦਾਖਲ ਕੀਤੇ ਜਾਣ। ਤੇ ਅਸਲ ਦੇ ਵਿੱਚ ਇਹ ਐਸਸੀ ਬੱਚਿਆਂ ਦੀ ਵਿੱਦਿਆ ਦੇ ਉੱਪਰ ਜਿਹੜਾ ਕੁਹਾੜਾ ਚਲਾਇਆ, ਉਹ ਸਾਰਾ ਇਸ ਕਰਕੇ ਆ ਕਿ ਨਿੱਜੀਕਰਨ ਦੀਆਂ ਨੀਤੀਆਂ ਤਹਿਤ ਜਿੱਥੇ ਸਾਰਾ ਕੁਝ ਪ੍ਰਾਈਵੇਟ ਕੀਤਾ ਜਾ ਰਿਹਾ ਤੇ ਲੋਕਾਂ ਦੀ ਪਹੁੰਚ ਤੋਂ ਹਰੇਕ ਚੀਜ਼ ਨੂੰ ਦੂਰ ਕੀਤਾ ਜਾ ਰਿਹਾ, ਉਸੇ ਤਰੀਕੇ ਦੇ ਨਾਲ ਐਸਸੀ ਪਰਿਵਾਰਾਂ ਦੇ ਬੱਚਿਆਂ ਤੋਂ ਜਿਹੜੀ ਵਿੱਦਿਆ ਉਹ ਖੋਹਣ ਦਾ ਜਿਹੜਾ ਇੱਕ ਤਰੀਕਾ ਇਹਨਾਂ ਨੇ ਟੇਢੇ ਢੰਗ ਨਾਲ ਜਿਹੜਾ ਅਪਣਾਇਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਹੁਣ ਲੋਕਾਂ ਨੂੰ ਇਹ ਆਦਤ ਪੈ ਜਾਊਗੀ ਜਿਵੇਂ ਫੀਸ ਜਮ੍ਹਾਂ ਕਰਾਉਣ ਵਾਲੀ, ਤੇ ਮੁੜ ਕੇ ਐਸਸੀ ਜਿਹੜੀ ਬੱਚਿਆਂ ਦੀ ਫੀਸ ਆ ਉਹ ਬਿਲਕੁਲ ਉਹ ਬੰਦ ਕੀਤੀ ਜਾਊਗੀ ਤੇ ਇਹਨਾਂ ਵਾਸਤੇ ਵੀ ਜਿਹੜੀ ਉਹ ਦੁੱਗਣੇ ਰੇਟਾਂ ਤੇ ਜਿਹੜੀ ਪੜ੍ਹਾਈ ਹੋਊਗੀ ਮਹਿੰਗੀ, ਉਹੋ ਹੀ ਜਿਹੜੀ ਜਾਰੀ ਕੀਤੀ ਜਾਣੀ ਆ। ਤੇ ਅਸਲ ਦੇ ਵਿੱਚ ਸਰਕਾਰਾਂ ਦੀ ਮਨਸ਼ਾ ਇਹ ਆ ਕਿ ਜਿਵੇਂ ਅੱਜ ਤੇ ਹੀ ਲਾ ਲਓ ਤੁਸੀਂ ਕਿ ਜੇਕਰ ਐਸਸੀ ਵਿਦਿਆਰਥੀਆਂ ਨੂੰ ਕੋਈ ਪਰੇਸ਼ਾਨੀ ਆਈ ਤੇ ਉਹਨਾਂ ਨੇ ਧਰਨਾ ਲਾ ਲਿਆ ਤੇ ਆਪਦੇ ਜਿਹੜੇ ਹੱਕ ਆ ਉਹ ਮੰਗਣੇ ਸ਼ੁਰੂ ਕਰਤੇ। ਇਹੀ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ ਜਿਹੜੀ ਗੱਲ ਰੜਕਦੀ ਆ ਵੀ ਜੇ ਜਿਵੇਂ ਉਹ ਕਹਿੰਦੇ ਨਾ ਕਿ ਵਿੱਦਿਆ ਜਿਹੜਾ ਉਹ ਸ਼ੇਰਨੀ ਦਾ ਦੁੱਧ ਆ, ਜਿਹੜਾ ਪੀਊਗਾ ਉਹ ਦਹਾੜੂਗਾ। ਤੇ ਉਹਨਾਂ ਨੂੰ ਲੱਗਦਾ ਕਿ ਜਿਵੇਂ ਇਹ ਵਿਦਿਆਰਥੀ ਅੱਜ ਵੀ ਜੇ ਪੜ੍ਹੇ ਸੀਗੇ, ਪੜ੍ਹੇ ਲਿਖੇ ਹੋਣ ਕਰਕੇ ਇਹਨਾਂ ਨੂੰ ਆਪਦੇ ਹੱਕਾਂ ਪ੍ਰਤੀ ਪਤਾ, ਇਹਨਾਂ ਨੂੰ ਪਤਾ ਕਿ ਕੇਂਦਰ ਸਰਕਾਰ ਦੀ ਚਿੱਠੀ ਹੈ ਜਿਹੜੀ ਉਹ ਪਹਿਲਾਂ ਹੀ ਆਈ ਹੋਈ ਆ ਕਿ ਐਸਸੀ ਵਿਦਿਆਰਥੀਆਂ ਤੋਂ ਫੀਸ ਨਹੀਂ ਲਈ ਜਾ ਸਕਦੀ। ਇਹਨਾਂ ਨੂੰ ਪਤਾ ਕਿ ਪੰਜਾਬ ਸਰਕਾਰ ਨੇ ਵੀ ਇਹ ਕਿਹਾ ਕਿ ਜਿਹੜਾ ਐਸਸੀ ਵਿਦਿਆਰਥੀਆਂ ਤੋਂ ਫੀਸ ਨਹੀਂ ਲਈ ਜਾ ਸਕਦੀ।
ਫਿਰ ਕਿਉਂ ਲਾਗੂ
ਤੇ ਇਕੱਲੀ ਯੂਨੀਵਰਸਿਟੀ ਵੱਲੋਂ ਇੱਕ ਜਿਹੜੀ ਗਿੱਦੜ ਚਿੱਠੀ ਜਿਹੀ ਕਾਲਜ ਨੂੰ ਕੱਢੀ ਗਈ ਆ, ਉਸੇ ਤਹਿਤ ਹੀ ਜਿਹੜਾ ਪ੍ਰਿੰਸੀਪਲ ਸਾਹਿਬ ਦਾ ਜਿਹੜਾ ਰੱਟਾ ਲੱਗਾ ਹੋਇਆ ਕਿ ਬਈ ਯੂਨੀਵਰਸਿਟੀ ਵੱਲੋਂ ਲੈਟਰ ਆਈ ਆ, ਵੀ ਭਾਈ ਯੂਨੀਵਰਸਿਟੀ ਵਾਲੇ ਕੀ ਕੇਂਦਰ ਸਰਕਾਰ ਨਾਲੋਂ ਵੱਡੇ ਆ?
ਵੀ ਜਦੋਂ ਕੇਂਦਰ ਸਰਕਾਰ ਕਹਿ ਰਹੀ ਕਿ ਐਸਸੀ ਬੱਚਿਆਂ ਤੋਂ ਜਿਹੜੀ ਫੀਸ ਆ ਉਹ ਨਹੀਂ ਲਈ ਜਾ ਸਕਦੀ, ਫਿਰ ਯੂਨੀਵਰਸਿਟੀ ਜਾਣ ਬੁੱਝ ਕੇ ਵਿਦਿਆਰਥੀਆਂ ਦੀ ਪੜ੍ਹਾਈ ਖਰਾਬ ਕਰਨ ਵਾਸਤੇ, ਜਿਹੜਾ ਸਮਾਂ ਟਪਾਉਣ ਵਾਸਤੇ ਜਿਹੜੀ ਉਹ ਚਿੱਠੀ ਕੱਢੀ ਹੋਈ ਆ। ਅੱਜ ਵੀ ਜਦੋਂ ਅਸੀਂ ਸੰਘਰਸ਼ ਸ਼ੁਰੂ ਕੀਤਾ ਤੇ ਤਹਿਸੀਲਦਾਰ ਸਾਹਿਬ ਇੱਥੇ ਪਹੁੰਚੇ ਸੀਗੇ ਗੁਰੂ ਹਰਸਹਾਏ ਤੋਂ, ਉਹਨਾਂ ਨੇ ਮੰਗ ਪੱਤਰ ਵੀ ਲਿਆ ਤੇ ਵਿਸ਼ਵਾਸ ਦਿਵਾਇਆ ਕਿ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਵਿਦਿਆਰਥੀਆਂ ਦਾ ਜਿਹੜਾ ਹੱਲ ਆ ਉਹ ਕੀਤਾ ਜਾਊਗਾ। ਤੇ ਕੱਲ ਤੱਕ ਦਾ ਸਮਾਂ ਜਿਹੜਾ ਉਹ ਅਸੀਂ ਤਹਿਸੀਲਦਾਰ ਸਾਹਿਬ ਨੂੰ ਦਿੱਤਾ ਵੀ ਕੱਲ ਕੱਲ 'ਚ ਜੇ ਕੋਈ ਹੱਲ ਹੁੰਦਾ ਤੇ ਵਿਦਿਆਰਥੀਆਂ ਦਾ ਕਰਾਇਆ ਜਾਵੇ, ਕਿਉਂਕਿ 26 ਤਰੀਕ ਤੱਕ ਜਿਹੜੀ ਉਹ ਲਾਸਟ ਦਾਖਲਿਆਂ ਦੀ ਡੇਟ ਆ, ਉਸ ਤੋਂ ਬਾਅਦ ਸ਼ਾਇਦ ਜਿਹੜਾ ਉਹ ਜੁਰਮਾਨਾ ਪੈਣਾ ਸ਼ੁਰੂ ਹੋ ਜਾਣਾ। ਵੀ ਜੁਰਮਾਨਾ ਇਹ ਵਿਚਾਰੇ ਕਿੱਥੋਂ ਦੇਣਗੇ ਜਿਨ੍ਹਾਂ ਤੋਂ ਫੀਸਾਂ ਤੱਕ ਨਹੀਂ ਤਰਦੀਆਂ, ਉਹਨਾਂ ਦਾ ਮਾਂ ਪਿਓ ਦਿਹਾੜੀ ਦੱਪੇ ਕਰਕੇ ਰੋਟੀ ਪੂਰੀ ਕਰਦਾ ਤੇ ਐਡੀਆਂ ਵੱਡੀਆਂ ਵੱਡੀਆਂ ਫੀਸਾਂ ਜਿਹੜੀਆਂ ਉਹ ਤਾਰਨੀਆਂ ਬਹੁਤ ਔਖੀਆਂ। ਤਾਂ ਹੀ ਤਹਿਸੀਲਦਾਰ ਨੂੰ ਕਿਹਾ ਕਿ ਕੱਲ ਕੱਲ ਦੇ ਵਿੱਚ ਜੇ ਕੋਈ ਹੱਲ ਕਰਵਾ ਸਕਦੇ ਕਰਵਾਓ, ਨਹੀਂ ਤੇ ਪਰਸੋਂ ਫੇਰ ਜਿਹੜਾ ਇੱਥੇ ਕਾਲਜ ਦੇ ਗੇਟ ਅੱਗੇ ਉਹ ਧਰਨਾ ਲੰਮੇ ਸਮੇਂ ਵਾਸਤੇ ਜਿਹੜਾ ਜਾਰੀ ਰਹੂਗਾ। ਹੋ ਸਕਦਾ ਉਹਦੇ ਵਿੱਚ ਕੋਈ ਰੋਡ ਜਾਮ ਕਰਨਾ ਪਵੇ ਜਾਂ ਕੋਈ ਹੋਰ ਵੀ ਸੰਘਰਸ਼ ਕਰਨਾ ਪਵੇ, ਉਹ ਕੀਤਾ ਜਾਊਗਾ।
ਬਹੁਤ ਮਿਹਰਬਾਨੀ।
ਧੰਨਵਾਦ।
ਦੇਖੋ, ਇਹ ਸਾਡੇ ਨਾਲ ਨੇ ਮਮਤਾ ਰਾਣੀ, ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂ ਨੇ। ਤੁਸੀਂ ਦੇਖੋ, ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸੀ, ਉਹਦੇ ਤਹਿਤ ਵਿਦਿਆਰਥੀਆਂ ਤੋਂ ਜਦੋਂ ਉਹਨਾਂ ਦੀ ਸਕਾਲਰਸ਼ਿਪ ਆ ਜਾਂਦੀ ਸੀ ਉਦੋਂ ਫੀਸ ਲਈ ਜਾਂਦੀ ਸੀ, ਤੇ ਇਹ ਹੁਣ ਕਹਿੰਦੇ ਨੇ ਕਿ ਉਹ ਨੀਤੀ ਰੱਦ ਕਰਕੇ ਇਹਨਾਂ ਨੇ ਇੱਕ ਨਵੀਂ ਨੀਤੀ ਲੈ ਆਂਦੀ ਆ।
ਜੀ, ਆਪਾਂ ਲਗਾਤਾਰ ਸਰਕਾਰ ਨੂੰ ਦੇਖਦੇ ਆ ਰਹੇ ਹਾਂ, ਕਈ ਕਾਲਜਾਂ ਵਿੱਚ ਕਈ ਪਹਿਲਾਂ ਰੂਲ ਸਟਾਰਟ ਕੀਤੇ ਗਏ, ਕਈ ਬਾਅਦ ਚ ਕੀਤੇ ਗਏ। ਅਸੀਂ ਕਹਿੰਦੇ ਨਵੀਂ ਸਿੱਖਿਆ ਨੀਤੀ ਨੂੰ ਲੈ ਕੇ ਜਿਹੜਾ ਨਵੀਂ ਪਾਲਿਸੀ ਅਕੋਰਡਿੰਗ ਹੁਣ ਜਿਹੜਾ ਸਿਸਟਮ ਕਾਲਜਾਂ 'ਚ ਲਾਗੂ ਕੀਤਾ ਗਿਆ, ਉਹਦੇ ਅਕੋਰਡਿੰਗ ਐਸਸੀ ਸਟੂਡੈਂਟ ਨੂੰ ਪੂਰੀ ਦੀ ਪੂਰੀ ਫੀਸ ਫਿਲ ਕਰਨੀ ਪੈ ਰਹੀ ਹੈ। ਪਰ ਇਹ ਜਿਹਾ ਜਦੋਂ ਕਿ ਆਪਾਂ ਰੂਲ ਦੇ ਅਕੋਰਡਿੰਗ ਵੇਖਦੇ ਹਾਂ ਵੀ ਇਹ ਜਿਹਾ ਪਹਿਲਾਂ ਕੁਛ ਨਹੀਂ ਸੀਗਾ। ਐਸਸੀ ਸਟੂਡੈਂਟ ਨੂੰ ਪਹਿਲਾਂ ਸਕਾਲਰਸ਼ਿਪ ਦੇ ਮੈਟ੍ਰਿਕ, ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ, ਉਹ ਸਕੀਮ ਦਿੱਤੀ ਜਾਂਦੀ ਸੀ। ਲਗਾਤਾਰ ਆਪਾਂ ਦੇਖਦੇ ਦੇਖਦੇ ਉਹ ਵੀ ਖਤਮ ਕੀਤੀ ਜਾ ਰਹੀ ਹੈ। ਸਟੂਡੈਂਟ ਨੂੰ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਆ ਉਹ ਵੀ ਨਹੀਂ ਮਿਲਦੀ ਗੀ। ਉਹ ਤੋਂ ਬਾਵਜੂਦ ਵੀ ਕਾਲਜ ਵਿੱਚ ਪੂਰੀ ਫੀਸ ਭਰਨੀ ਪੈਂਦੀ ਹੈ। ਸਿਰਫ ਨਾਮ ਦੇ ਅੱਗੇ ਇੱਕ ਐਸਸੀ ਸਟੂਡੈਂਟ ਵੀ ਲੱਗਿਆ ਹੋਇਆ, ਫਿਰ ਵੀ ਇਹਦਾ ਕੋਈ ਫਰਕ ਨਹੀਂ ਪੈ ਰਿਹਾ ਉਹਨਾਂ ਨੂੰ। ਲਗਾਤਾਰ ਕਾਲਜ ਸਟੂਡੈਂਟ ਨੂੰ ਪਰੇਸ਼ਾਨ ਕਰਦੇ ਆ ਰਹੇ ਆ, ਜਿਹੜੇ ਕਿ ਐਸਸੀ ਸਟੂਡੈਂਟ ਹੈ, ਜਿਹੜੇ ਕਿ ਘਰਾਂ 'ਚ ਬੈਠਣ ਨੂੰ ਮਜਬੂਰ ਹੋ ਗਏ ਆ, ਪੂਰੀ ਫੀਸ ਹੈ ਨਹੀਂ ਉਹਨਾਂ ਕੋਲ ਭਰਨ ਵਾਸਤੇ। ਇੱਥੇ ਤੱਕ ਕਿ ਜਿਹੜੇ ਸਟੂਡੈਂਟ ਐਸਸੀ ਸਟੂਡੈਂਟ ਦਲਿਤ ਵਿਦਿਆਰਥੀ ਹੁੰਦੇ ਆ, ਆਪਾਂ ਇਹ ਮੰਨਣਾ ਹੈ ਸਾਡਾ, ਹਨਾ, ਜਿਹੜਾ ਕਿ ਸੰਵਿਧਾਨ ਦੇ ਅਕੋਰਡਿੰਗ ਵੀ ਲਿਖਿਆ ਹੋਇਆ, ਜਿਹੜਾ ਕਿ ਸਾਨੂੰ ਇਹ ਹੱਕ ਮਿਲਣਾ ਚਾਹੀਦਾ, ਪਰ ਸਰਕਾਰ ਇਹਨੂੰ ਖਤਮ ਕਰਨਾ ਚਾਹੁੰਦੀ ਹੈ। ਨਾ ਤਾਂ ਐਸਸੀ ਸਟੂਡੈਂਟ ਨੂੰ ਪੜ੍ਹਨ ਦੇਣਾ ਚਾਹੁੰਦੀ, ਨਾ ਪੜ੍ਹਾਉਣਾ ਪਸੰਦ ਕਰਦੀ ਹੈ ਤੇ ਨਾ ਹੀ ਉਹ ਕਾਲਜ 'ਚ ਸਟੂਡੈਂਟ ਨੂੰ ਐਡਮਿਸ਼ਨ ਦਿਵਾਉਣਾ ਚਾਹੁੰਦੀ ਹੈ। ਉਹ ਲਗਾਤਾਰ ਸਟੂਡੈਂਟ ਨੂੰ ਬੇਰੁਜ਼ਗਾਰ ਬਣਾਉਣਾ ਚਾਹੁੰਦੀ ਹੈ। ਨਾ ਪੜ੍ਹੇ ਲਿਖੇ ਹੋਣ ਦਾ ਮਤਲਬ ਇਹ ਹੈ ਵੀ ਆਪਦੇ ਹੱਕ ਮੰਗੂਗਾ, ਜੇ ਪੜ੍ਹ ਲਿਖ ਜੂਗਾ ਉਹਨੂੰ ਕੋਈ ਨੌਲੇਜ ਹੋਊਗੀ, ਪਤਾ ਹੋਊਗਾ ਚੀਜ਼ ਦਾ। ਪਰ ਲਗਾਤਾਰ ਸਟੂਡੈਂਟ ਨੂੰ ਉਹ ਪਿੱਛੇ ਵੱਲ ਧੱਕਦੀ ਜਾ ਰਹੀ ਹੈ। ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਦੇ ਅਕੋਰਡਿੰਗ ਸਟੂਡੈਂਟ ਨੂੰ ਨਾ ਤਾਂ ਪੜ੍ਹਾਉਣਾ ਪਸੰਦ ਕਰਦਾ ਕੋਈ ਵੀ ਕਾਲਜ, ਐਸਸੀ ਸਟੂਡੈਂਟ ਨੂੰ ਪੂਰੀ ਫੀਸ ਵਸੂਲ ਕਰਦਾ ਵੀ ਤੁਸੀਂ ਜਿੰਨੀ ਐਸਸੀ ਤੇ ਬੀਸੀ ਜਨਰਲ ਸਟੂਡੈਂਟ ਫੀਸ ਭਰਦਾ, ਓਨੀ ਹੀ ਐਸਸੀ ਸਟੂਡੈਂਟ ਭਰੂਗਾ। ਪਰ ਅਸੀਂ ਕਹਿੰਦੇ ਹਾਂ ਜਿਹੜਾ ਸੰਵਿਧਾਨ ਦੇ ਅਕੋਰਡਿੰਗ, ਜਿਹੜੀ ਯੂਨੀਵਰਸਿਟੀ ਦੇ ਨੋਟਸਾਂ ਦੇ ਅਕੋਰਡਿੰਗ, ਜਿਹੜਾ ਉਹਨਾਂ ਨੇ ਮੰਨੀ ਹੋਈ ਹੈ ਗੱਲ ਵੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਆਉਣ ਤੱਕ ਕੋਈ ਵੀ ਸਟੂਡੈਂਟ ਫੀਸ ਨਹੀਂ ਭਰੇਗਾ, ਉਹ ਰੂਲ ਲਾਗੂ ਹੋਣਾ ਚਾਹੀਦਾ। ਉਹ ਰੂਲ ਕਦੇ ਭੰਗ ਨਹੀਂ ਹੋ ਸਕਦਾ ਕਿਉਂਕਿ ਤੁਸੀਂ ਆਪ ਕੱਢਿਆ ਹੋਇਆ ਰੂਲ ਨੂੰ ਮੰਨਣਾ ਨਹੀਂ ਪਸੰਦ ਕਰ
ਕਿ ਇਹ ਹੁਣ ਜਿਹੜੇ ਵਿਦਿਆਰਥੀ ਨੇ, ਇਹ ਵਿਚਾਰੇ ਲਾਚਾਰ ਨੇ ਤੇ ਗਰੀਬ ਘਰੋਂ ਨੇ, ਤੇ ਜੇਕਰ ਇਹਨਾਂ ਵਿਦਿਆਰਥੀਆਂ ਦੀ ਪੜ੍ਹਾਈ ਖਰਾਬ ਹੁੰਦੀ ਤੇ ਤੁਸੀਂ ਦੇਖੋ ਫਿਰ ਜ਼ਿੰਮੇਵਾਰੀ ਕਿਸ ਦੀ ਬਣਦੀ ਆ? ਸਰਕਾਰਾਂ ਤਾਂ ਵੱਡੀਆਂ ਵੱਡੀਆਂ ਟਾਹਰਾਂ ਮਾਰਦੀਆਂ ਨੇ, ਅਸੀਂ ਆਹ ਕਰ ਦਿਆਂਗੇ, ਅਸੀਂ ਵਾਹ ਕਰ ਦਿਆਂਗੇ। ਇਹ ਜਿਹੜਾ ਮਾਮਲਾ ਇਹ ਸਿਰਫ ਨਿੱਜੀਕਰਨ ਦੀ ਪਾਲਿਸੀ ਦੇ ਨਾਲ ਜੁੜਿਆ। ਤੁਸੀਂ ਦੇਖੋ ਨਿੱਜੀਕਰਨ ਦੀ ਪਾਲਿਸੀ ਦੇ ਨਾਲ ਕਿਵੇਂ ਜੁੜਿਆ, ਕਿਉਂਕਿ ਸਰਕਾਰਾਂ ਚਾਹੁੰਦੀਆਂ ਨੇ ਕਿ ਹਰ ਇੱਕ ਸੈਕਟਰ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦਿੱਤਾ ਜਾਵੇ। ਹੁਣ ਜਿਹੜੀ ਇਹ ਚਿੱਠੀ ਆਈ ਆ, ਉਹ ਆਈ ਆ ਨਿੱਜੀਕਰਨ ਜਿਹੜਾ ਇਹਨਾਂ ਨੇ ਕਰਨਾ ਉਸ ਮਾਮਲੇ ਨਾਲ ਜੁੜ ਕੇ, ਕਿਉਂਕਿ ਹਰ ਇੱਕ ਮਹਿਕਮਾ ਅੱਜ ਜਿਵੇਂ ਬਿਜਲੀ ਮਹਿਕਮਾ ਇਹਨਾਂ ਨੇ ਵੇਚ ਦਿੱਤਾ, ਰੇਲ ਮਹਿਕਮਾ ਵੇਚ ਦਿੱਤਾ, BSNL ਵੇਚ ਦਿੱਤਾ, ਉਹਦਾ ਭੋਗ ਪਾਤਾ। ਹੁਣ ਇਹ ਸਰਕਾਰਾਂ ਚਾਹੁੰਦੀਆਂ ਨੇ ਕਿ ਇਹ ਜਿਹੜੇ ਯੂਨੀਵਰਸਿਟੀ ਦੇ ਕਾਲਜ ਨੇ ਇਹਨਾਂ ਦਾ ਵੀ ਅਸੀਂ ਭੋਗ ਪਾ ਦਈਏ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਇਹ ਜਿਹੜੇ ਗਰੀਬ ਬੱਚੇ ਨੇ ਝੋਨਾ ਲਾ ਲਾ ਕੇ ਇਹਨਾਂ ਨੇ ਪੈਸੇ ਕਮਾਏ ਨੇ, 2-4 ਹਜ਼ਾਰ ਰੁਪਈਆ ਫੀਸ ਨਹੀਂ ਭਰ ਸਕਦੇ, ਤੇ ਜਿਹੜੀਆਂ ਮੋਟੀਆਂ ਫੀਸਾਂ ਨੇ ਉਹ ਇਹ ਕਿੱਥੋਂ ਭਰ ਲੈਣਗੇ? ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ ਬਹੁਤ।